ਦੇਖੋ, ਸਾਡਾ ਮੁੱਖ ਮਕਸਦ ਮੇਲਾ ਕਰਾਉਣ ਦਾ ਇਹ ਹੈ ਵੀ ਸਾਡੇ ਜਿਹੜੇ ਫਾਰਮਰਸ ਆ, ਅ, ਕੋਈ ਖੇਤੀ ਛੋਟੀ ਹੁੰਦੀ ਹੈ, ਛੋਟਾ ਫਾਰਮਰ ਹੈਗਾ ਆ, ਉਹਦੇ ਵਾਸਤੇ ਜਿਹੜੇ ਵੱਖ-ਵੱਖ ਅ, ਖੇਤੀਆਂ ਦੀ ਜਾਣਕਾਰੀ, ਜਿੱਦਾਂ ਖੇਤੀਬਾੜੀ ਦੀ ਮਸ਼ੀਨਰੀ ਨਾਲ ਸੰਬੰਧਿਤ, ਅ, ਟਰੈਕਟਰਾਂ ਨਾਲ ਸੰਬੰਧਿਤ ਜਾਂ ਖਾਦਾਂ, ਬੀਜਾਂ, ਦਵਾਈਆਂ ਜਾਂ ਬੀਜਾਂ ਨਾਲ ਸੰਬੰਧਿਤ, ਜਿਹੜੇ ਕੰਪਨੀ ਇੱਕ ਛੱਤ ਹੇਠਾਂ ਇਕੱਠਾ ਕਰਕੇ, ਔਰ ਜਿਹੜਾ ਜ਼ਿਮੀਂਦਾਰ ਕੀ ਭਾਵੇਂ ਸਾਲ ਲੱਗਾ ਰਹੇ, ਉਹਨੂੰ ਜਾਣਕਾਰੀ ਹਾਸਲ ਨਹੀਂ ਹੋ ਸਕਦੀ, ਉਹ ਕੰਪੈਰੀਜ਼ਨ ਨਹੀਂ ਕਰ ਸਕਦਾ ਵੀ ਕਿਹੜੀ ਮੇਲੀ ਕੰਪਨੀ ਦਾ ਪ੍ਰੋਡਕਟ ਵਧੀਆ, ਕਿਹੜਾ ਨਹੀਂ। ਉਹ ਇੱਥੇ ਮੇਲੇ 'ਚ ਆ ਕੇ ਇੱਕ ਦਿਨ 'ਚ ਇੱਕ ਛੱਤ ਹੇਠਾਂ ਹੀ ਸਭ ਕੁਝ ਉਹ ਕੰਪੈਰੀਜ਼ਨ ਕਰ ਸਕਦਾ।
ਮੇਲਾ ਜੀ ਸਾਡੇ ਦੁਆਬੇ ਦੀ ਇਹ ਮੇਨ ਧਰਤੀ ਹੈ ਜੀ, ਗੜ੍ਹ ਮੰਨਿਆ ਜਾਂਦਾ ਨਕੋਦਰ। ਇੱਥੇ ਪਹਿਲੀ ਵਾਰੀ ਆਪਾਂ ਇਹ ਜਿਹੜਾ ਹੈਗਾ ਮੇਲਾ ਕਰਵਾ ਰਹੇ ਹਾਂ ਜੀ, ਤੇ ਬਹੁਤ ਵਾਹਿਗੁਰੂ ਦੀ ਕਿਰਪਾ, ਬੜੀ ਸੰਗਤ ਦਾ ਸਹਿਯੋਗ ਆ। ਮਾਲਵਾ, ਮਾਝਾ, ਦੁਆਬੇ ਤੋਂ ਅੱਜ ਸੰਗਤਾਂ ਪਹੁੰਚ ਰਹੀਆਂ, ਬਹੁਤ ਵਧੀਆ ਲੱਗ ਰਿਹਾ ਜੀ। ਮੱਕੀ ਦੀ ਜਗ੍ਹਾ ਮੂੰਗਫਲੀ ਲਗਾਉਣ ਵਾਸਤੇ ਸੈਮੀਨਾਰ ਕਰਵਾ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਵੀ ਹੁਣ ਪੰਜਾਬ ਦੇ ਵਿੱਚ ਪਾਣੀ ਦੇ ਹਾਲਾਤ ਬੜੇ ਮਾੜੇ ਹੋਈ ਜਾਂਦੇ ਆ। ਪਹਿਲਾਂ ਸਾਡੇ ਸੂਰਜਮੁਖੀ ਹੁੰਦੀ ਸੀ, ਉਹਦਾ ਵੀ ਹੌਲੀ ਹੌਲੀ ਝਾੜ ਘਟ ਗਿਆ। ਹੁਣ ਮੱਕੀ ਦੇ ਵੀ ਝਾੜ ਘਟ ਰਹੇ ਆ, ਤਾਂ ਹੁਣ ਬਦਲਵੀਂ ਖੇਤੀ ਬਾਰੇ ਸਾਨੂੰ ਸੋਚਣਾ ਪੈਣਾ ਜੀ। ਉਸ ਵਾਸਤੇ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੀ ਪ੍ਰੇਰਨਾ ਨਾਲ ਹੁਣ ਅਸੀਂ ਮੂੰਗਫਲੀ ਦੇ ਸੈਮੀਨਾਰ ਕਰਵਾ ਰਹੇ ਹਾਂ।
ਅੱਜ ਜਿਹੜਾ ਕਿਸਾਨ ਆਉਂਦਾ ਤੇ ਉਹ ਬਹੁਤ ਕੁਝ ਇਥੋਂ ਗ੍ਰਹਿਣ ਕਰਕੇ ਲਿਜਾ ਸਕਦਾ, ਕਿਉਂਕਿ ਜੇ ਇੰਨਾ ਨੌਲੇਜ ਟਰੈਕਟਰਾਂ ਬਾਰੇ, ਮਸ਼ੀਨਰੀ ਬਾਰੇ ਇਕੱਠਾ ਕਰਨਾ ਹੋਵੇ, ਉਹ ਮਹੀਨਿਆਂ ਵਿੱਚ ਵੀ ਨਹੀਂ ਕਰ ਸਕਦਾ, ਕਿਉਂਕਿ ਹਰ ਚਾਹੁੰਦਾ ਵਾ ਕਿ ਮੇਰਾ ਵੱਧ ਤੋਂ ਵੱਧ ਝਾੜ ਨਿਕਲੇ, ਪਰ ਉਹ ਉਹਨੂੰ ਖਾਦਾਂ ਪਾਉਣੀਆਂ ਪੈਣਗੀਆਂ, ਦਵਾਈਆਂ ਪਾਉਣੀਆਂ ਪੈਣਗੀਆਂ, ਕੁਛ ਇਹੋ ਜਿਹਾ ਕਰਨਾ ਪਊਗਾ। ਸੋ ਜਿਹੜੀ ਅ, ਅਸਲ ਜਿਹੜੀ ਹੈਗੀ ਐ, ਇਸੇ ਕਰਕੇ ਅੱਜ ਇਹ ਬਿਮਾਰੀਆਂ ਵੱਧਦੀਆਂ ਜਾ ਰਹੀਆਂ, ਕਿਉਂਕਿ ਸਾਡੇ ਖੁਰਾਕ ਦੇ ਵਿੱਚ ਜਿਹੜੇ ਉਹ ਤੱਤ ਹੋਣੇ ਚਾਹੀਦੇ ਆ, ਉਹ ਨਹੀਂ ਹੁੰਦੇ। ਅਸੀਂ ਖਾਦਾਂ ਪਾ ਕੇ ਆਲੂ ਮੋਟੇ ਕਰੀ ਜਾਂਦੇ ਹਾਂ, ਹਰ ਚੀਜ਼ ਮੋਟੀ ਕਰੀ ਜਾਂਦੇ ਹਾਂ।
ਜਿਨ੍ਹਾਂ ਨੇ ਸਾਰਾ ਪ੍ਰਬੰਧ ਕੀਤਾ ਆ, ਉਹਨਾਂ ਬਾਰੇ ਕੁਝ ਦੋ ਸ਼ਬਦ।
ਆ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਉਹਨਾਂ ਨੇ ਇਹ ਪ੍ਰਬੰਧ ਕਰਕੇ ਕਿਸਾਨਾਂ ਨੂੰ ਅ, ਵਧੀਆ ਜਿਹੜਾ ਹੈ ਮਾਹਰ ਲਿਆ ਕੇ ਉਹਨਾਂ ਨੂੰ ਅ, ਜਿਹੜਾ ਹੈ ਉਹਦੇ ਬਾਰੇ ਜਾਣਕਾਰੀਆਂ ਵੀ ਦਿੱਤੀਆਂ ਜਾ ਰਹੀਆਂ, ਤੇ ਬਹੁਤ ਕੁਝ ਕਿਸਾਨਾਂ ਨੂੰ ਉਹਨਾਂ ਤੋਂ ਫਾਇਦਾ ਹੋਣਾ। ਉਹ ਆਪ ਵੀ ਸਾਰੇ ਅ, ਆਲੂਆਂ ਦੇ ਨਾਲ ਜੁੜੇ ਹੋਏ ਆ, ਤੇ ਉਹਨਾਂ ਦਾ ਮਕਸਦ ਹੀ ਹੈ ਕਿ ਸਾਰੇ ਕਿਸਾਨ ਜਿਹੜੇ ਜਾਗਰੂਕ ਹੋਣ।
ਐਸੋਸੀਏਸ਼ਨ ਵੱਲੋਂ ਜਲੰਧਰ ਵੱਲੋਂ ਇੱਕ ਕਿਸਾਨ ਮੇਲੇ ਦਾ ਬਹੁਤ ਵੱਡਾ ਆਯੋਜਨ ਅ, ਦਾਣਾ ਮੰਡੀ ਵਿੱਚ ਨਕੋਦਰ ਵਿਖੇ ਕੀਤਾ ਗਿਆ ਹੈ। ਬਤੌਰ ਮੁੱਖ ਮਹਿਮਾਨ ਸੰਤ ਬਲਵੀਰ ਸਿੰਘ ਸੀਚੇਵਾਲ ਸਾਡੇ ਨਾਲ ਜੁੜ ਚੁੱਕੇ ਨੇ। ਬਾਬਾ ਜੀ, ਜਿਹੜਾ ਅੱਜ ਦਾ ਮੇਲਾ ਤੁਸੀਂ ਵੱਖ-ਵੱਖ ਸਟਾਲ ਘੁੰਮੇ ਨੇ ਤੇ ਤੁਸੀਂ ਵੱਖ-ਵੱਖ ਪ੍ਰਦਰਸ਼ਨੀਆਂ ਦੇਖੀਆਂ ਨੇ, ਇਸ ਬਾਰੇ ਤੁਸੀਂ ਕੀ ਕਹੋਗੇ ਮੇਲੇ ਬਾਰੇ?
ਬਹੁਤ ਖੁਸ਼ੀ ਦੀ ਗੱਲ ਹੈ ਕਿ ਕਿਸਾਨ ਜਾਗਰੂਕ ਹੋ ਰਹੇ ਤੇ ਪੋਟਾਟੋ ਐਸੋਸੀਏਸ਼ਨ ਵੱਲੋਂ, ਜੇ ਪੀ ਜੀ ਏ ਵੱਲੋਂ ਇਹ ਖੇਡ ਮੇਲੇ ਦਾ ਆਯੋਜਨ, ਕਿਸਾਨ ਮੇਲੇ ਦਾ ਆਯੋਜਨ ਕਰਵਾਇਆ ਗਿਆ। ਸੋ ਬਹੁਤ ਕੰਪਨੀਆਂ ਦੇ ਜਿਹੜੇ ਮਸ਼ੀਨਰੀ ਇੱਥੇ ਆਈ ਹੋਈ ਆ, ਬਹੁਤ ਦਵਾਈਆਂ ਵਾਲੀਆਂ ਕੰਪਨੀਆਂ ਆਈਆਂ ਹੋਈਆਂ, ਬਹੁਤ ਸੀਡਜ਼ ਵਾਲੀਆਂ ਕੰਪਨੀਆਂ ਆਈਆਂ ਹੋਈਆਂ, ਬਹੁਤ ਹੋਰ ਵੱਖ-ਵੱਖ ਜਿਹੜੇ ਹੈਗੇ ਆ ਮਸ਼ੀਨਰੀ ਨਾਲ ਸੰਬੰਧਿਤ ਮਾਹਰ ਆਏ ਹੋਏ ਆ, ਯੂਨੀਵਰਸਿਟੀ ਦੇ ਮਾਹਰ ਆਏ ਹੋਏ ਆ। ਉਹ ਇੱਕ ਸਮਝ ਲਓ ਕਿ ਇੱਕ ਥਾਂ ਤੇ ਅੱਜ ਜਿਹੜਾ ਕਿਸਾਨ ਆਉਂਦਾ ਤੇ ਉਹ ਬਹੁਤ ਕੁਛ ਇੱਥੋਂ ਗ੍ਰਹਿਣ ਕਰਕੇ ਲਿਜਾ ਸਕਦਾ, ਕਿਉਂਕਿ ਜੇ ਇੰਨਾ ਨੌਲੇਜ ਟਰੈਕਟਰਾਂ ਬਾਰੇ, ਮਸ਼ੀਨਰੀ ਬਾਰੇ ਇਕੱਠਾ ਕਰਨਾ ਹੋਵੇ, ਉਹ ਮਹੀਨਿਆਂ ਵਿੱਚ ਵੀ ਨਹੀਂ ਕਰ ਸਕਦਾ। ਜਿਹੜਾ ਕਿ ਇੱਥੇ ਆਣ ਕੇ ਅਸੀਂ ਬੇਨਤੀ ਕਰਾਂਗੇ, ਜਿਹੜੇ ਅੱਜ ਵੀਰ ਨਹੀਂ ਆਏ ਉਹ ਕੱਲ੍ਹ ਨੂੰ ਜ਼ਰੂਰ ਆਉਣ ਤੇ ਸਾਰੇ ਜਿਹੜਾ ਕਿਸਾਨ ਮੇਲੇ ਦੇ ਵਿੱਚ ਆਣ ਕੇ ਆਪਣੇ ਮਾਹਰਾਂ ਦੇ ਰਾਏ ਵੀ ਲੈਣ, ਉਹਨਾਂ ਦੇ ਵਿਚਾਰ ਵੀ ਸੁਣਨ ਤੇ ਆਪਣੀਆਂ ਸਮੱਸਿਆ ਵੀ ਦੱਸਣ, ਤੇ ਤਾਂ ਕਿ ਜਿਹੜਾ ਹੈਗਾ ਕਿਸਾਨੀ ਲਾਹੇਵੰਦ ਖਿੱਤਾ ਬਣ।
ਅ, ਬਾਬਾ ਜੀ, ਜਿਵੇਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਫਲਸਫੇ ਵਿੱਚ ਤੁਸੀਂ ਲੰਬੇ ਸਮੇਂ ਤੋਂ ਕੰਮ ਕਰਦੇ ਆਏ ਹੋ, ਇਸ ਮੇਲੇ ਵਿੱਚ ਜੇਕਰ ਅਸੀਂ ਪ੍ਰਦਰਸ਼ਨੀਆਂ ਦੇਖੀਆਂ, ਕਾਫੀ ਪ੍ਰਦਰਸ਼ਨੀਆਂ ਜਿਹੜੀਆਂ ਉਹ ਪੈਸਟੀਸਾਈਡ ਰਿਲੇਟਡ ਵੀ ਸੀਗੀਆਂ, ਅ, ਜ਼ਹਿਰਾਂ ਰਿਲੇਟਡ ਸੀਗੀਆਂ। ਕੀ ਸਾਡਾ ਜਿਹੜਾ ਆਮ ਕਿਸਾਨ ਆ ਇਹਨਾਂ ਜ਼ਹਿਰਾਂ ਤੋਂ ਮੁਕਤ ਹੋ ਸਕਦਾ ਹੈ? ਜੇਕਰ ਉਹ ਮੁਕਤ ਹੋ ਸਕਦਾ ਤਾਂ ਕੀ ਹੱਲ ਹੈ ਜੀ?
ਮੁਕਤ ਹੋ ਸਕਦਾ, ਪਰ ਸਾਨੂੰ ਜਿਹੜਾ ਹੈਗਾ ਉਹ ਚੀਜ਼ ਵਿਧੀ ਅਪਣਾਉਣ ਦੀ ਲੋੜ ਆ, ਕੋਈ ਵੀ ਚੀਜ਼ ਆ, ਕਿਉਂਕਿ ਅੱਜ ਜਿਹੜੀ ਸਾਡੀ ਜਿਹੜੀਆਂ ਖਾਦਾਂ ਵਗੈਰਾ ਨਾ, ਇਹ ਆ ਕੁਆਂਟੀਟੀ ਪੈਦਾ ਕਰਦੀਆਂ, ਤੇ ਜਦੋਂ ਅੱਜ ਲੋੜ ਆ ਕੁਆਲਿਟੀ ਦੀ, ਕਿਉਂਕਿ ਹਰ ਚਾਹੁੰਦਾ ਵਾ ਕਿ ਮੇਰਾ ਵੱਧ ਤੋਂ ਵੱਧ ਝਾੜ ਨਿਕਲੇ, ਪਰ ਉਹ ਉਹਨੂੰ ਖਾਦਾਂ ਪਾਉਣੀਆਂ ਪੈਣਗੀਆਂ, ਦਵਾਈਆਂ ਪਾਉਣੀਆਂ ਪੈਣਗੀਆਂ, ਕੁਛ ਇਹੋ ਜਿਹਾ ਕਰਨਾ ਪਊਗਾ। ਸੋ ਜਿਹੜੀ ਅਸਲ ਜਿਹੜੀ ਹੈਗੀ ਐ, ਇਸੇ ਕਰਕੇ ਅੱਜ ਬਿਮਾਰੀਆਂ ਵੱਧਦੀਆਂ ਜਾ ਰਹੀਆਂ, ਕਿਉਂਕਿ ਸਾਡੇ ਖੁਰਾਕ ਦੇ ਵਿੱਚ ਜਿਹੜੇ ਉਹ ਤੱਤ ਹੋਣੇ ਚਾਹੀਦੇ ਆ ਉਹ ਨਹੀਂ ਹੁੰਦੇ। ਅਸੀਂ ਖਾਦਾਂ ਪਾ ਕੇ ਆਲੂ ਮੋਟੇ ਕਰੀ ਜਾਂਦੇ ਹਾਂ, ਹਰ ਚੀਜ਼ ਮੋਟੀ ਕਰੀ ਜਾਂਦੇ ਹਾਂ, ਪਰ ਉਹ ਖੁਰਾਕੀ ਤੱਤ ਜਿਹੜੇ ਹੈ ਉਹ ਘਟਦੇ ਜਾਂਦੇ ਆ। ਸੋ ਇਸ ਵਾਸਤੇ ਦੋਨੋਂ ਚੀਜ਼ਾਂ ਹੀ ਨਾਲ ਚੱਲ ਰਹੀਆਂ ਕਿ ਅਸੀਂ ਜਿਹੜੀਆਂ ਆਧੁਨਿਕ ਤਕਨੀਕਾਂ ਰਾਹੀਂ ਖਾਦ ਪਾਈਏ, ਜਿਹੜੀ ਖਾਦ ਸਮੇਂ ਦੇ ਨਾਲ ਖੇਤਾਂ ਦੇ ਵਿੱਚ ਰਲ ਜਾਵੇ, ਨਾ ਕਿ ਬਹੁਤਾ ਚਿਰ ਖੇਤ ਵਿੱਚ ਪਈ ਰਵੇ, ਪੁਰਾਣੀ ਤਕਨੀਕ ਵਾਲੀ। ਜਾਂ ਹੁਣ ਸਪਰੇਆਂ ਵੀ ਇਹੋ ਜਿਹੀਆਂ ਆ ਗਈਆਂ ਜਿਹੜੀਆਂ ਕੁਝ ਦਿਨਾਂ ਦੇ ਵਿੱਚ ਹੀ ਉਹਨਾਂ ਦਾ ਅਸਰ ਘਟ ਜਾਂਦਾ। ਹੁਣ ਜਿਸ ਤਰ੍ਹਾਂ ਆ ਨੈਨੋ ਜਿਹੜੀ ਯੂਰੀਆ ਆਈ ਹੈ, ਜਿਹਦੇ ਨਾਲ ਉਹਦਾ ਅਸਰ ਜਿਹੜਾ ਹੈਗਾ ਉਹ ਧਰਤੀ ਦੇ ਵਿੱਚ ਜ਼ਿਆਦਾ ਨਹੀਂ ਜਾਂਦੀ। ਇਹੋ ਜਿਹੀਆਂ ਤਕਨੀਕਾਂ ਨੂੰ ਅਪਣਾਉਣ ਦੀ ਲੋੜ ਆ ਜਿਹਦੇ ਨਾਲ ਕਿਸਾਨ ਦੀ ਫਸਲ ਵੀ ਵਧੀਆ ਹੋਵੇ ਪਰ ਐਨਵਾਇਰਮੈਂਟ ਤੇ ਵੀ ਕੋਈ ਫਰਕ ਨਾ ਪਵੇ।
ਬਾਬਾ ਜੀ, ਅਖੀਰਲਾ ਸਵਾਲ, ਜਿਹੜੀ ਪ੍ਰਬੰਧਕ ਕਮੇਟੀ ਆ ਜਿਨ੍ਹਾਂ ਨੇ ਸਾਰਾ ਪ੍ਰਬੰਧ ਕੀਤਾ ਆ, ਉਹਨਾਂ ਬਾਰੇ ਕੁਝ ਦੋ ਸ਼ਬਦ।
ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਉਹਨਾਂ ਨੇ ਇਹ ਪ੍ਰਬੰਧ ਕਰਕੇ ਕਿਸਾਨਾਂ ਨੂੰ ਵਧੀਆ ਜਿਹੜਾ ਹੈ ਮਾਹਰ ਲਿਆ ਕੇ ਉਹਨਾਂ ਨੂੰ ਜਿਹੜਾ ਹੈ ਉਹਦੇ ਬਾਰੇ ਜਾਣਕਾਰੀਆਂ ਵੀ ਦਿੱਤੀਆਂ ਜਾ ਰਹੀਆਂ ਤੇ ਬਹੁਤ ਕੁਝ ਕਿਸਾਨਾਂ ਨੂੰ ਉਹਨਾਂ ਤੋਂ ਫਾਇਦਾ ਹੋਣਾ। ਉਹ ਆਪ ਵੀ ਸਾਰੇ ਆਲੂਆਂ ਦੇ ਨਾਲ ਜੁੜੇ ਹੋਏ ਆ ਤੇ ਉਹਨਾਂ ਦਾ ਮਕਸਦ ਹੀ ਹੈ ਕਿ ਸਾਰੇ ਕਿਸਾਨ ਜਿਹੜੇ ਜਾਗਰੂਕ ਹੋਣ, ਤਾਂ ਕਿ ਜਿਹੜੀ ਦੁਆਬਾ ਹੈ ਇਹ ਸੀਡ ਦੇ ਲਈ ਮਸ਼ਹੂਰ ਆ, ਤੇ ਜਿਹੜੇ ਕਿਸਾਨ ਹਜੇ ਸੀਡ ਨੂੰ ਸਹੀ ਤਰੀਕੇ ਨਾਲ ਨਹੀਂ ਤਿਆਰ ਕਰ ਰਹੇ, ਉਹਨਾਂ ਨੂੰ ਵੀ ਉਹ ਸਮਝ ਆਵੇ ਕਿ ਜਿਹੜਾ ਹੈ ਸੀਡ ਸਾਡਾ ਜਿਹੜਾ ਖਰਾਬ ਬਾਹਰ ਨਾ ਜਾਵੇ, ਤਾਂ ਕਿ ਇਹਦੀ ਕੁਆਲਿਟੀ ਨਾ ਘਟੇ ਤੇ ਲੋਕਾਂ ਦੀ ਮੰਗ ਹੋਰ ਵਧੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਬਾ ਜੀ। ਇਹ ਸਨ ਸੰਤ ਬਲਵੀਰ ਸਿੰਘ ਸੀਚੇਵਾਲ ਜੀ। ਹੁਣ ਅਸੀਂ ਜੋ ਮੇਲੇ ਦੀ ਪ੍ਰਬੰਧਕ ਕਮੇਟੀ ਹੈ, ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਭਾਜੀ ਆਪਣਾ?
ਹਾਂ, ਮੇਰਾ ਨਾਮ ਅਸ਼ਵਿੰਦਰਪਾਲ ਸਿੰਘ ਹੈ, ਮੈਂ ਜਲੰਧਰ ਪੋਟੈਟੋ ਗਰੋਵਰ ਐਸੋਸੀਏਸ਼ਨ ਦਾ ਵਾਈਸ ਪ੍ਰੈਜ਼ੀਡੈਂਟ ਹਾਂ ਜੀ।
ਠੀਕ ਹੈ ਜੀ। ਅੱਛਾ ਭਾਜੀ, ਜਿਵੇਂ ਤੁਸੀਂ ਇਹ ਮੇਲਾ ਕਰਾਇਆ ਆ, ਤੁਹਾਡਾ ਮੁੱਖ ਮਕਸਦ ਮੇਲਾ ਕਰਾਉਣ ਦਾ ਕੀ ਹੈ?
ਦੇਖੋ, ਸਾਡਾ ਮੁੱਖ ਮਕਸਦ ਮੇਲਾ ਕਰਾਉਣ ਦਾ ਇਹ ਹੈ ਵੀ ਸਾਡੇ ਜਿਹੜੇ ਫਾਰਮਰਸ ਆ, ਅ, ਕੋਈ ਖੇਤੀ ਛੋਟੀ ਹੁੰਦੀ ਹੈ, ਛੋਟਾ ਫਾਰਮਰ ਹੈਗਾ ਆ, ਉਹਦੇ ਵਾਸਤੇ ਜਿਹੜੇ ਵੱਖ-ਵੱਖ ਅ, ਖੇਤੀਆਂ ਦੀ ਜਾਣਕਾਰੀ, ਜਿੱਦਾਂ ਖੇਤੀਬਾੜੀ ਦੀ ਮਸ਼ੀਨਰੀ ਨਾਲ ਸੰਬੰਧਿਤ, ਔਰ ਟਰੈਕਟਰਾਂ ਨਾਲ ਸੰਬੰਧਿਤ ਜਾਂ ਖਾਦਾਂ, ਬੀਜਾਂ, ਦਵਾਈਆਂ ਜਾਂ ਬੀਜਾਂ ਨਾਲ ਸੰਬੰਧਿਤ, ਜਿਹੜੇ ਕੰਪਨੀ ਇੱਕ ਛੱਤ ਹੇਠਾਂ ਇਕੱਠਾ ਕਰਕੇ, ਔਰ ਜਿਹੜਾ ਜ਼ਿਮੀਂਦਾਰ ਕੀ ਭਾਵੇਂ ਸਾਲ ਲੱਗਾ ਰਹੇ ਉਹਨੂੰ ਜਾਣਕਾਰੀ ਹਾਸਲ ਨਹੀਂ ਹੋ ਸਕਦੀ, ਉਹ ਕੰਪੈਰੀਜ਼ਨ ਨਹੀਂ ਕਰ ਸਕਦਾ ਵੀ ਕਿਹੜੀ ਮੇਲੀ ਕੰਪਨੀ ਦਾ ਪ੍ਰੋਡਕਟ ਵਧੀਆ, ਕਿਹੜਾ ਨਹੀਂ, ਉਹ ਇੱਥੇ ਮੇਲੇ 'ਚ ਆ ਕੇ ਇੱਕ ਦਿਨ 'ਚ ਇੱਕ ਛੱਤ ਹੇਠਾਂ ਹੀ ਸਭ ਕੁਝ ਉਹ ਕੰਪੈਰੀਜ਼ਨ ਕਰ ਸਕਦਾ ਹੈ।
ਇਹ ਆਪ ਜੀ ਆਪਣਾ ਕਿੰਨਵਾਂ ਮੇਲਾ ਹੈ ਜੀ?
ਇਹ ਸਾਡਾ ਹੈਗਾ ਜੀ ਇਸ ਟਾਈਮ ਇਹ ਦਸਵਾਂ ਮੇਲਾ ਜੀ। ਅ, ਦੋ ਮੇਲੇ ਸਾਡੇ ਕਰੋਨਾ ਕਰਕੇ ਪੋਸਟਪੋਨ ਹੋ ਗਏ ਸੀਗੇ ਜੀ, ਔਰ ਇਹ ਸਾਡਾ ਦਸਵਾਂ ਜੇਪੀਜੇ ਕਿਸਾਨ ਮੇਲਾ ਹੈਗਾ ਨਕੋਦਰ ਦਾਣਾ ਮੰਡੀ ਦੇ ਦੇ।
ਜਿਹੜੇ ਇਸ ਤੋਂ ਪਹਿਲਾਂ ਨੌ ਮੇਲੇ ਹੋਏ ਆ ਤੇ ਜਿਹੜਾ ਤੁਹਾਡਾ ਦਸਵਾਂ ਮੇਲਾ, ਇਸ ਵਿੱਚ ਤੁਹਾਡੇ ਵਿਸ਼ੇਸ਼ ਜਿਹੜੀਆਂ ਨਵੀਆਂ ਤਕਨੀਕਾਂ ਇਸ ਵਾਰ ਕੀ ਨੇ ਪਹਿਲੇ ਮੇਲੇ ਨਾਲੋਂ?
ਦੇਖੋ, ਅ, ਹਰ ਸਾਲ ਹੀ ਅਸੀਂ ਇੰਪਰੂਵ ਕਰ ਰਹੇ, ਪਹਿਲੇ ਮੇਲੇ ਨੂੰ ਨੈਚੁਰਲੀ ਹੈਗਾ, ਹਰ ਸਾਲ ਬੰਦਾ ਇੰਪਰੂਵ ਕਰਦਾ, ਔਰ ਇਸ ਸਾਲ ਸਾਡਾ ਜਿਹੜਾ ਫੋਕਸ ਜ਼ਿਆਦਾ ਹੈਗਾ ਆ ਉਹ ਨਵੇਂ ਬੀਜਾਂ ਔਰ ਨਵੇਂ ਮਸ਼ੀਨਰੀ ਦੇ ਉੱਪਰ ਹੈਗਾ ਆ, ਕਿਉਂਕਿ ਸਾਡੇ ਅੱਜ ਕੱਲ੍ਹ ਜਿਹੜਾ ਹੈਗਾ ਆ ਅ, ਆਲੂ ਦੇ ਬੀਜ, ਆਲੂ ਵਿੱਚ ਬੀਜ ਦੀ ਬਹੁਤ ਵੱਡੀ ਮਹੱਤਤਾ ਹੈਗੀ ਆ, ਔਰ ਟੈਕਨੋਲੋਜੀ ਜਿਹੜੀ ਚੇਂਜ ਹੋ ਚੁੱਕੀ ਆ ਅੱਗੇ ਨਾਲੋਂ, ਜਿਹੜੀ ਹੈਗੀ ਆ ਜੀ ਐਰੋਪੋਨਿਕਸ ਟੈਕਨੋਲੋਜੀ ਜਿਹੜੀ ਸੀਡ 'ਚ ਆ ਗਈ ਆ, ਜਿਹਨੂੰ ਆਪਾਂ ਹਵਾ 'ਚ ਕਹਿੰਦੇ ਆਲੂ ਪੈਦਾ ਕਰਦੇ ਆ, ਠੀਕ ਹੈ ਨਾ, ਉਹਦੇ ਤੋਂ ਐਰੋਪੋਨਿਕਸ ਦੀਆਂ ਬਹੁਤ ਵੱ- ਕੰਪਨੀਆਂ ਇਸ ਟਾਈਮ ਸਾਡੇ ਕੋਲ ਆਈਆਂ ਹੈਗੀਆਂ, ਔਰ ਸਾਡੀ ਆਪਣੀ ਵੀ ਜਲੰਧਰ ਪੋਟੈਟੋ ਗਰੋਵਰ ਦੀ ਜਿਹੜੀ ਐਰੋਪੋਨਿਕਸ ਲੈਬ ਹੈਗੀ ਆ, ਔਰ ਉਹਦੇ ਤੋਂ ਸੀਡ ਤਿਆਰ ਕਰਕੇ ਅਸੀਂ ਫਾਰਮਰਸ ਕਹਿੰਦੇ ਆ ਤੁਸੀਂ ਵੱਧ ਤੋਂ ਵੱਧ ਆਪਣਾ ਜਿਹੜਾ ਹੈਗਾ ਬੀਜ ਨੂੰ ਸੁਧਾਰੋ ਔਰ ਫਾਇਦਾ ਲਓ। ਮੈਂ ਇਹ ਦੱਸਣਾ ਚਾਹੁੰਦਾ ਸਾਡੇ ਸਾਰੇ ਜਿੰਨੇ ਫਾਰਮਰ ਆ, ਅ, ਅੱਜ ਵੀ ਹੈਗਾ, ਕੱਲ੍ਹ ਵੀ ਆਉਣ ਇੱਥੇ, ਔਰ ਵੱਧ ਤੋਂ ਵੱਧ ਆ ਕੇ ਜੋ ਵੀ ਸਾਡੇ ਨਵੀਂ ਸਾਡੇ ਕੋਲ ਮਸ਼ੀਨਰੀ ਆ, ਟਰੈਕਟਰਾਂ, ਇੰਪਲੀਮੈਂਟਸ ਬਾਰੇ, ਉਹ ਤੇ ਕੱਲ੍ਹ ਨੂੰ ਆ ਕੇ ਵੀ ਉਹਦਾ ਫਾਇਦਾ ਚੱਕਣ।
ਠੀਕ ਹੈ। ਸਾਡੇ ਨਾਲ ਭਾਜੀ ਜੁੜ ਚੁੱਕੇ ਨੇ ਐਸੋਸੀਏਸ਼ਨ ਦੇ। ਭਾਜੀ, ਤੁਸੀਂ ਮੈਂਬਰ ਹੋ?
ਜੀ ਜੀ।
ਕੀ ਕੀ ਨਾਮ ਆਪਣਾ ਭਾਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਠੀਕ ਹੈ, ਕੀ ਕਹੋਗੇ ਇਸ ਮੇਲੇ ਬਾਰੇ?
ਮੇਲਾ ਜੀ ਸਾਡੇ ਦੁਆਬੇ ਦੀ ਇਹ ਮੇਨ ਧਰਤੀ ਹੈ ਜੀ, ਗੜ੍ਹ ਮੰਨਿਆ ਜਾਂਦਾ ਨਕੋਦਰ। ਇੱਥੇ ਪਹਿਲੀ ਵਾਰੀ ਆਪਾਂ ਇਹ ਜਿਹੜਾ ਹੈਗਾ ਮੇਲਾ ਕਰਵਾ ਰਹੇ ਹਾਂ ਜੀ, ਤੇ ਬਹੁਤ ਵਾਹਿਗੁਰੂ ਦੀ ਕਿਰਪਾ, ਬੜੀ ਸੰਗਤ ਦਾ ਸਹਿਯੋਗ ਆ। ਮਾਲਵਾ, ਮਾਝਾ, ਦੁਆਬੇ ਤੋਂ ਅੱਜ ਸੰਗਤਾਂ ਪਹੁੰਚ ਰਹੀਆਂ, ਬਹੁਤ ਵਧੀਆ ਲੱਗ ਰਿਹਾ ਜੀ।
ਇਹ ਜਿਹੜਾ ਮੇਲੇ ਦਾ ਮੁੱਖ ਮਕਸਦ ਜਿਹੜਾ ਆ ਆਲੂਆਂ ਦੀ ਪੈਦਾਵਾਰ ਨੂੰ ਵਧਾਉਣ ਬਾਰੇ ਆ ਜਾਂ ਇਹਦਾ ਮਕਸਦ ਹੋਰ ਵੀ ਆ ਜੀ?
ਨਹੀਂ ਜੀ, ਇੱਥੇ ਜਿਹੜਾ ਆਪਣਾ ਮੁੱਖ ਮਕਸਦ ਵਾ ਜੀ, ਜਿੱਥੇ ਆਪਾਂ ਜਿਸ ਧਰਤੀ ਤੇ ਖੜੇ, ਇੱਥੇ ਮੁੱਖ ਫਸਲ ਇਸ ਜਿਹੜੇ ਇਲਾਕੇ ਦੀ ਹੈਗੀ ਆ ਆਲੂ। ਆਲੂ ਤੋਂ ਬਾਅਦ 'ਚ ਅਸੀਂ ਮੱਕੀ ਲਾਉਂਦੇ ਆ, ਮੱਕੀ ਤੋਂ ਬਾਅਦ ਝੋਨਾ ਜੀ। ਤੇ ਸਾਰੀਆਂ ਫਸਲਾਂ ਤੇ ਜਿਹੜੇ ਹੈਗੇ ਆ ਇੱਥੇ ਮਾਹਰ ਡਾਕਟਰ ਪਹੁੰਚੇ ਹੋਏ ਆ। ਸਾਡਾ ਜਿਹੜਾ ਅੱਜ ਜਿਹੜਾ ਹੈਗਾ ਸੀ ਪੀ ਆਰ ਆਈ ਦੇ ਡਾਕਟਰ ਤੇ ਪੀ ਏ ਯੂ ਦੇ ਡਾਕਟਰ ਅੱਜ ਆਲੂਆਂ ਤੇ ਸਾਡੇ ਜਿਹੜੇ ਹੈਗੇ ਲੈਕਚਰ ਚੱਲ ਰਿਹਾ ਜੀ। ਤੇ ਸਾਰੀ ਮਸ਼ੀਨਰੀ ਤੇ ਤੁਸੀਂ ਦੇਖ ਹੀ ਰਹੇ ਹੋ, ਹਰੇਕ ਖੇਤੀਬਾੜੀ ਨਾਲ ਜੁੜੇ ਹੋਏ ਸੰਦ ਇੱਥੇ ਮੌਜੂਦ ਹਨ। ਤੇ ਕੱਲ੍ਹ ਨੂੰ ਇੱਥੇ ਅਸੀਂ ਵਿਸ਼ੇਸ਼ ਜਿਹੜਾ ਹੈਗਾ ਆਲੂਆਂ ਤੋਂ ਬਾਅਦ ਚ ਮੱਕੀ ਦੀ ਜਗ੍ਹਾ ਮੂੰਗਫਲੀ ਲਗਾਉਣ ਵਾਸਤੇ ਸੈਮੀਨਾਰ ਕਰਵਾ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਵੀ ਹੁਣ ਪੰਜਾਬ ਦੇ ਵਿੱਚ ਪਾਣੀ ਦੇ ਹਾਲਾਤ ਬੜੇ ਮਾੜੇ ਹੋਈ ਜਾਂਦੇ ਆ। ਪਹਿਲਾਂ ਸਾਡੇ ਸੂਰਜਮੁਖੀ ਹੁੰਦੀ ਸੀ, ਉਹਦਾ ਵੀ ਹੌਲੀ ਹੌਲੀ ਝਾੜ ਘਟ ਗਿਆ। ਹੁਣ ਮੱਕੀ ਦੇ ਵੀ ਝਾੜ ਘਟ ਰਹੇ ਆ, ਤਾਂ ਹੁਣ ਬਦਲਵੀਂ ਖੇਤੀ ਬਾਰੇ ਸਾਨੂੰ ਸੋਚਣਾ ਪੈਣਾ ਜੀ। ਉਸ ਵਾਸਤੇ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੀ ਪ੍ਰੇਰਨਾ ਨਾਲ ਹੁਣ ਅਸੀਂ ਮੂੰਗਫਲੀ ਦੇ ਸੈਮੀਨਾਰ ਕਰਵਾ ਰਹੇ ਹਾਂ। ਉੱਥੇ ਕਿਹੜੀ ਮਸ਼ੀਨਰੀ ਨਾਲ ਇੱਥੇ ਮੂੰਗਫਲੀ ਲੱਗੂਗੀ, ਕਿਹੜੇ ਬੀਜ ਵਰਤੇ ਜਾਣਗੇ, ਉਹਦੇ ਬਾਰੇ ਕਿਸਾਨਾਂ ਨੂੰ ਕੱਲ੍ਹ ਨੂੰ ਜਾਗਰੂਕ ਕੀਤਾ ਜਾਊਗਾ।
ਕੀ ਲੱਗਦਾ ਹੈ ਪੰਜਾਬ ਵਿੱਚ ਜਿਹੜੀ ਮੂੰਗਫਲੀ ਦੀ ਕਾਸ਼ਤ ਹੈ ਜਿਹੜੀ ਅੱਜ ਤੋਂ ਦਹਾਕਿਆਂ ਪਹਿਲਾਂ ਹੁੰਦੀ ਸੀਗੀ, ਕੀ ਉਹ ਹੁਣ ਦੁਬਾਰਾ ਫਿਰ ਉਹਦੇ ਪੈਰ ਲੱਗ ਸਕਦੇ ਆ?
ਬਿਲਕੁਲ ਲੱਗ ਸਕਦੇ ਆ ਜੀ। ਗੜ੍ਹ ਰਿਹਾ ਜੀ ਮੂੰਗਫਲੀ ਦਾ ਜਿੱਥੇ ਤੁਸੀਂ ਖੜੇ ਆ। ਇਹ ਜਿਹੜਾ ਦੋਨਾ ਏਰੀਆ, ਦੁਆਬਾ ਏਰੀਆ, ਮੂੰਗਫਲੀ ਬਹੁਤ ਵਧੀਆ ਹੁੰਦੀ ਰਹੀ ਹੈ ਇੱਥੇ। ਤੇ ਗਾਂਹ ਵਾਲ, ਕਿਉਂਕਿ ਹੁਣ ਤਾਂ ਬਹੁਤ ਸਾਰੀ ਜਨਰੇਸ਼ਨ ਚੇਂਜ ਹੋ ਗਈ ਆ ਨਾ, ਹੁਣ ਪਾਣੀ ਦੇ ਨਾਲ ਵੀ ਆਪਾਂ ਖੇਤੀ ਕਰ ਸਕਦੇ ਆ ਮੂੰਗਫਲੀ ਦੀ, ਤੇ ਬਹੁਤ ਸੋਹਣੇ ਸੋਧੇ ਹੋਏ ਬੀਜ ਆ ਗਏ ਆ ਜੀ, ਹੁਣ ਕੋਈ ਦਿੱਕਤ ਨਹੀਂ ਜੀ, ਹੋ ਸਕਦੀ ਹੈ।
ਨਕੋਦਰ ਦੀ ਦਾਣਾ ਮੰਡੀ ਵਿਖੇ ਲੱਗੇ ਇਸ ਵਿਸ਼ਾਲ ਕਿਸਾਨ ਮੇਲੇ ਦਾ ਜਿੱਥੇ ਬਹੁਤ ਵੱਡਾ ਮਹੱਤਵ ਹੈ, ਇਸ ਦੇ ਨਾਲ ਹੀ ਵੱਖ-ਵੱਖ ਮੰਡੀਆਂ ਵਿੱਚ ਇਸ ਤਰ੍ਹਾਂ ਦੇ ਮੇਲੇ ਹੋਰ ਵੀ ਲੱਗਣੇ ਚਾਹੀਦੇ ਨੇ, ਜਿਸ ਨਾਲ ਕਿਸਾਨ ਨੂੰ ਨਵੀਆਂ ਤਕਨੀਕਾਂ ਤੇ ਨਵੇਂ ਜੋ ਵੀ ਆ ਰਹੇ ਨੇ ਉਸ ਬਾਰੇ ਪਤਾ ਲੱਗੇ।